ਦੇਖੋ, ਪੰਜਾਹ ਡਿਗਰੀ ਤੱਕ ਤੇ ਸਰਵਾਈਵ ਕਰ ਰਹੇ ਆ ਔਖੇ ਸੌਖੇ, ਇੱਕ ਦੂਜੇ ਨੂੰ ਗਾਲਾਂ ਗੁਲਾਂ ਕੱਢ ਕੇ। ਸੱਠ ਡਿਗਰੀ 'ਚ ਬੋਲਿਆ ਵੀ ਨਹੀਂ ਜਾਣਾ, ਯਾਦ ਰੱਖਿਓ। ਨਾ ਐਨੀਮਲਸ ਕੋਲ ਜੀ ਜੀਆ ਜਾਣਾ, ਨਾ ਬਰਡਸ ਕੋਲ, ਮੈਨਕਾਈਂਡ ਖਤਮ ਹੋ ਜਾਏਗੀ ਔਰ we are very close to ਸੱਠ ਡਿਗਰੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਇਸ ਮਾਰਕੀਟ ਦੇ ਵਿੱਚ ਆਉਂਦੇ ਆ, ਆਪਣੀ ਆਵਾਜ਼ ਉਠਾਇਆ ਕਰੋ ਕਿ ਇੱਥੇ ਵੱਧ ਤੋਂ ਵੱਧ ਰੁੱਖ ਲਗਾਏ ਜਾਣ।
ਸਾਰੇ ਬੱਚੇ ਆ ਜਾਓ। ਨਹੀਂ ਹਿੰਮਤ ਹੈ ਤੁਹਾਡੀ ਸਾਰਿਆਂ ਦੀ।
ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ।
ਜਿਧਰ ਦੇਖੋ ਜ਼ਮੀਨੋਂ ਸੇ ਇਹ ਹਾਲ ਆਪਣੀ ਧਰਤੀ ਦਾ ਕਰਤਾ ਹੈ। ਕਿਸੇ ਜਾ ਕੇ ਪਲਾਂਟੇਸ਼ਨ ਕਰਨ ਜਾਈਏ ਨਾ, ਅਸੀਂ ਕੋਈ ਗੱਡਾ ਖੋਦੀਏ, ਇੰਨੇ ਲਿਫਾਫੇ ਨਿਕਲਦੇ ਹੈ। ਔਰ ਖਾਸ ਤੌਰ ਤੇ ਉਹ ਚੈਨੀ ਖੈਨੀ ਵੈਨੀ ਮੈਨੀ ਜਿਹੜੀ ਵੀ ਹੁੰਦੀ ਹੈ, ਇੰਨਾ ਤੰਬਾਕੂ ਇਨਸਾਨ ਖਾ ਰਿਹਾ। ਮੈਂ ਉਸ ਟੀਮ ਦਾ ਮੈਂਬਰ ਵੀ ਹੈਗਾ ਜੋ ਰੋਕਣ ਵਾਸਤੇ ਬਣਾਈ ਗਈ ਸੀ। ਅਸੀਂ ਵੱਧ ਤੋਂ ਵੱਧ ਖਤਰਨਾਕ ਫੋਟੋਆਂ ਲਗਾਤੀਆਂ ਵੀ ਇਹਦੇ ਨਾਲ ਕੈਂਸਰ ਹੋ ਜਾਂਦਾ, ਮੂੰਹ ਨਾਲ ਕੈਂਸਰ, ਇਹ ਮਰ ਰਿਹਾ, ਉਹ ਮਰ ਰਿਹਾ। ਤੁਸੀਂ ਪਿਕਚਰ ਦੇਖਣ ਜਾਂਦੇ ਹੋ, ਸਭ ਕੁਝ ਦਿਖਾਈ ਦੇ ਰਿਹਾ, ਲੇਕਿਨ ਫਿਰ ਵੀ ਕਰੋੜਾਂ ਕੀ ਅਰਬਾਂ ਦਾ ਵਪਾਰ ਹੋ ਰਿਹਾ। ਇਹਦਾ ਮਤਲਬ ਇਨਸਾਨ ਨਹੀਂ ਸੁਧਰ ਰਿਹਾ। ਸੋਚੋ, ਜਾਗੋ ਸਾਰੀ। ਉਸ ਤੋਂ ਬਾਅਦ ਆਂਦੀ ਪਵਨ, ਜਿਹੜੀ ਹਵਾ ਹੈ। ਕਹਿੰਦੇ हैं, बंद कमरों में मेरा दम घुटा जाता है और खिड़कियां खोलूं तो जहरीली हवा आती है। अ, पहली लाइन मैं बोलूंगा, फिर रिपीट करनी है। जब भी जाएं बाजार, लेने आलू प्याज करेला,
जब भी जाए बाजार, लेने आलू प्याज करेला, साथ लेके जाएं
साथ लेकर जाएं, अपने कपड़े का थैला।
अपने कपड़े का थैला।
ये कपड़े का थैला लेके जाओगे तो ਤੁਸੀਂ ਪਲਾਸਟਿਕ ਰੋਕੋਗੇ।
ਸੋ ਇਹਦੇ ਨਾਲ ਹੀ ਇਹ ਲੱਗਦਾ ਰਹੇਗਾ ਇਦਾਂ ਦਾ ਮੇਲਾ। ਔਰ ਜਿਹੜੇ ਯੂਥ ਇੱਥੇ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਛੋਟਾ ਛੋਟਾ ਕਲਿੱਪ ਆਪਣੇ ਫੇਸਬੁੱਕ ਤੇ ਪਾਇਓ ਔਰ ਲੋਕਾਂ ਨੂੰ ਦੱਸਿਓ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜੀ ਇੰਨੀ ਦੇਰ ਦੀ ਕਾਲੋਨੀ ਦੇ ਵਿੱਚ ਕੋਈ ਕੁਝ ਨਹੀਂ ਕਰ ਰਿਹਾ, ਉੱਥੇ ਕੁਝ ਸੰਸਥਾਵਾਂ ਆਈਆਂ ਜਿਨ੍ਹਾਂ ਨੇ ਵਰਲਡ ਐਨਵਾਇਰਮੈਂਟ ਡੇ ਤੇ ਇਹ ਪ੍ਰਣ ਲਿਆ ਕਿ ਇੱਥੇ ਅਸੀਂ ਤਕਰੀਬਨ ਤਿੰਨ ਚਾਰ ਮਹੀਨਿਆਂ ਦੇ ਵਿੱਚ ਸੌ ਪਿੱਪਲ ਦਾ ਰੁੱਖ, ਨਿੰਮ, ਪਿੱਪਲ, ਬੋਹੜ, ਕੋਈ ਚੀਜ਼ ਲਾ ਲਓ, ਇੱਥੇ ਅਸੀਂ ਪੂਰੀ ਕਰਾਂਗੇ।
ਰੰਗ ਜੈਵਿਕ ਇੰਧਨ ਤੋਂ ਬਣਿਆ ਮੈਂ ਕਰਦਾ ਸਭ ਨੂੰ ਤੰਗ। ਸਿੰਗਲ ਯੂਜ਼ ਪਲਾ
ਸੱਪ, ਯਾਨੀ ਕਿ ਸਿੰਗਲ ਯੂਜ਼ ਪਲਾਸਟਿਕ।
ਪਾਣੀ, ਹਵਾ, ਸਭ ਜਗ੍ਹਾ ਇੱਥੋਂ।
ਇਨਸਾਨ ਨੇ ਹੀ ਬਣਾਇਆ ਏ ਤੈਨੂੰ, ਉਹੀ ਤੈਨੂੰ ਦੇਵੇਗਾ ਮਾਰ।
ਇਸ ਪਲਾਸਟਿਕ ਨੇ ਮੇਰੀ ਗਾਂ ਮਾਰਤੀ। ਹੁਣ ਮੈਂ ਆਪਣੇ ਬੱਚੇ ਕਿਵੇਂ ਪਾਲਾਂਗਾ? ਦਿੱਤਾ ਇਸ ਪਲਾਸਟਿਕ ਨੇ। ਹਾਏ ਰੱਬਾ, ਹੁਣ ਕੀ ਹੋਏਗਾ?
ਕੀ ਤੁਸੀਂ ਚਾਹੁੰਦੇ ਹੋ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਹਰਾਇਆ ਜਾਵੇ? ਕੀ ਤੁਸੀਂ ਚਾਹੁੰਦੇ ਹੋ ਕਿ ਗਲੋਬਲ
ਐਨਵਾਇਰਮੈਂਟ ਡੇ ਹੈਗਾ, ਬਹੁਤ ਅੱਛਾ ਪ੍ਰਯਾਸ ਹੈਗਾ ਆਹ ਸਾਰੇ ਸਾਥੀਆਂ ਦਾ ਵੱਲੋਂ, ਐਨਜੀਓਸ ਵੱਲੋਂ, ਔਰ ਮੈਂ ਚਾਹਾਂਗਾ ਕਿ ਜਿੰਨੀ ਇਹਦੀ ਸ਼ਲਾਘਾ ਕੀਤੀ ਜਾਵੇ ਔਰ ਐਨਵਾਇਰਮੈਂਟ ਡੇ ਦੇ ਉੱਤੇ ਇਹ ਕਦਮ ਉਠਾਣਾ ਔਰ ਸ਼ਹਿਰ ਵਾਸੀਆਂ ਨੂੰ ਇੱਕ ਸੰਦੇਸ਼ ਦੇਣਾ ਕਿ ਆਓ ਅਸੀਂ ਮਿਲ ਕੇ ਸਾਰੇ ਇਸ ਨੂੰ ਆਪਣੇ ਵਾਤਾਵਰਣ ਨੂੰ ਠੀਕ ਕਰੀਏ। ਜਿੱਥੇ ਰੁੱਖ ਸਾਨੂੰ ਛਾਂ ਵੀ ਦਿੰਦੇ ਹੈਗੇ ਆ, ਉੱਥੇ ਸਾਡੀ ਸਿਹਤ ਵਾਸਤੇ ਵੀ ਅੱਛਾ, ਜਿੰਨਾ ਪੋਲੂਸ਼ਨ ਆ ਆਕਸੀਜਨ ਵੀ ਪ੍ਰੋਵਾਈਡ ਕਰਦੇ ਹੈਗੇ ਆ ਔਰ ਛਾਂ ਤੇ ਪ੍ਰੋਵਾਈਡ ਕਰਦੇ ਹੀ ਕਰਦੇ ਹੈਗੇ ਆ। ਔਰ ਇਦਾਂ ਦੀਆਂ ਤਪਦੀਆਂ ਗਰਮੀਆਂ 'ਚ, ਤਪਦੀ ਰੁੱਤ ਵਿੱਚ ਤੇ ਕਿਸੇ ਨੂੰ ਅਸੀਂ ਇੱਕ ਪੇੜ ਦੀ ਛਾਂ ਦੇ ਪਾਈਏ ਤੇ ਸਭ ਤੋਂ ਬੜੀ ਗੱਲ ਹੈਗੀ ਹੈ। ਮੇਰਾ ਨਹੀਂ ਖਿਆਲ ਇਸ ਤੋਂ ਬੜੀ ਕੋਈ ਗੱਲ ਹੋ ਸਕਦੀ।
ਇਸ ਤੋਂ ਪਹਿਲਾਂ ਜਿਹੜੇ ਰੁੱਖ ਲਗਾਏ ਗਏ ਸੀ, ਕੱਟ ਕਾਹਤੋਂ ਦਿੱਤੇ ਗਏ, ਕੀ ਕਾਰਨ ਦੇਖ ਸਕਦੇ ਆਪਾਂ?
ਮੇਰੇ ਮੇਰੇ ਨਜ਼ਰ ਧਿਆਨ 'ਚ ਨਹੀਂ ਐਸਾ ਆਇਆ ਕੋਈ ਡਿਵੈਲਪਮੈਂਟ ਵਾਸਤੇ ਕਿਤੇ ਕਾਰਨ ਰਿਹਾ ਹੋਵੇ ਤੋ ਐਸਾ ਕੁਝ ਹੋ ਗਿਆ ਹੋਏਗਾ ਤਾਂ ਅੱਗੇ ਤੋਂ ਪੂਰਾ ਕੇਅਰ ਕਰਾਂਗੇ, ਐਸਾ ਨਾ ਹੋਵੇ।
ਤਾਂ ਲੱਗਣਗੇ ਅੱਗੇ ਤੋਂ ਰੁੱਖ ਜਿਹੜਾ ਸਾਨੂੰ ਦੇਖਣ ਨੂੰ ਮਿਲਣਗੇ ਜੀ ਅਗਲੇ ਸਮੇਂ ਦੇ ਵਿੱਚ ਜਿਹੜਾ?
ਬਹੁਤ ਮੇਰਾ ਤੇ ਕਹਿੰਦਾ ਜਿਸ ਵੇਲੇ ਅਸੀਂ ਅਗਲੇ ਐਨਵਾਇਰਮੈਂਟ ਡੇ ਤੇ ਅਸੀਂ ਇੱਥੇ ਹੋਈਏ ਤੇ ਤੁਸੀਂ ਖੁਦ ਹੀ ਦੇਖੋ, ਤੁਸੀਂ ਖੁਦ ਹੀ ਕਹਿਣਾ।
ਸਰ, ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ, ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ। ਦੇਖੋ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਅੰਮ੍ਰਿਤਸਰ ਨੂੰ ਚਲਾ ਰਹੇ ਹੋ, ਹੋਰ ਵੀ ਬਹੁਤ ਜ਼ਿਆਦਾ ਪ੍ਰੋਜੈਕਟ ਤੁਸੀਂ ਲੈ ਕੇ ਆਉਣੇ ਆ। ਕੁਝ ਇਹੋ ਜਿਹਾ ਐਮਬਾਰਗੋ ਲਾ ਦਿਓ ਕਿ ਜਿਵੇਂ ਜਿਵੇਂ ਅਸੀਂ ਚੰਡੀਗੜ੍ਹ ਦੇ ਵਿੱਚ ਤੁਸੀਂ ਪਤਾ ਵੀ ਇੱਕ ਪੱਤਾ ਵੀ, ਸੜਿਆ ਪੱਤੇ ਨੂੰ ਵੀ ਲਾਹਣਾ ਆਫੈਂਸ ਗਿਣਿਆ ਜਾਂਦਾ, ਤੇ ਤੁਸੀਂ ਜਿਹੜੀ ਅ, ਅੱਗੋਂ ਵੀ ਤੁਸੀਂ ਬਹੁਤ ਡਿਵੈਲਪ ਕਰਨਾ, ਉੱਧਰ ਵੀ ਸਾਰੀ ਡਿਵੈਲਪਮੈਂਟ ਹੋਣੀ ਹੈ। ਇਹ ਮੈਂਡੇਟਰੀ ਕਰ ਦਿਓ ਕਿ ਤੁਹਾਡੀ ਜਿਹੜੀ ਰਜਿਸਟਰੀ ਹੈ, ਉਹ ਰਜਿਸਟਰੀ ਦਾ ਮੋਡ ਕੰਪਲੀਟ ਤਾਂ ਹੋਣਾ ਕਿ ਉਹਦੇ ਵਿੱਚ ਇੱਕ ਪੈਰਾ ਲਿਖਿਆ ਜਾਏਗਾ। ਮੈਨੂੰ ਨਹੀਂ ਪਤਾ, ਸ਼ਾਇਦ ਹੋਵੇ ਵੀ, ਜੇ ਹੈਗਾ ਤੇ ਉਹਨੂੰ ਅਸੀਂ ਐਗਜ਼ੀਕਿਊਟ ਕਰਾਈਏ, ਇਨਫੋਰਸ ਕਰੀਏ, ਤੇ ਜੇ if it is not there ਤੇ ਅੰਮ੍ਰਿਤਸਰ ਨੂੰ ਗ੍ਰੀਨ ਕਰ ਦਿਓ ਸਰ। ਪੰਜਾਹ ਡਿਗਰੀ ਤੋਂ ਉੱਤੇ ਉੱਤੇ ਮੌਤ ਹੈਗੀ ਜੇ ਸਰ।
ਅਸੀਂ ਜ਼ਰੂਰ ਮੀਟਿੰਗ ਕਰਾਂਗੇ, ਤੁਹਾਡੇ ਨਾਲ ਜਾਵਾਂਗਾ।
ਉੱਤੇ ਇਹ ਪੈਰਾ ਮੈਂ ਦੱਸਦਾ ਸਰ, ਮੈਂ ਲੀਗਲੀ ਦੱਸ ਦਿੰਦਾ। ਉਹਦੇ 'ਚ ਇਹ ਪੈਰਾ ਲਿਖਿਆ ਜਾਵੇ ਕਿ ਜਿਹੜੀ ਤੁਹਾਡੀ ਜਗ੍ਹਾ ਹੈਗੀ ਹੈ, ਹੁਣ ਇਹ ਲੋਕ ਨੇ ਜਿਹੜੇ ਇਹ ਕਦੀ ਕਦੀ ਇਸ ਚੀਜ਼ ਦਾ ਆਬਜੈਕਟ ਕਰਦੇ ਕਿ ਸਾਡੀ ਸਾਨੂੰ ਵੇਖਣਾ, ਲੋਕਾਂ ਨੇ ਸਾਨੂੰ ਵੇਖਣਾ ਨਹੀਂ। ਇਹਦੇ 'ਚ ਕੋਈ ਇੰਨੀ ਪ੍ਰੋਬਲਮ ਵੇਖਣ ਵਾਲੀ ਨਹੀਂ ਹੈਗੀ ਇਸ ਮਾਰਕੀਟ। ਮੈਂ ਕਿਸੇ ਨੂੰ ਕਿਹਾ ਕਿ ਅਸੀਂ ਹਵੇਲੀ ਵਾਲੀ ਮਾਰਕੀਟ 'ਚ ਮਿਲਣਾ, ਤਾਂ ਤੁਸੀਂ ਵੇਖੋ ਸਾਰੀ ਜਨਤਾ ਆ ਗਈ। ਸੋ ਉਹਦੇ ਵਿੱਚ ਇੱਕ ਐਮਬਾਰਗੋ ਹੋਣਾ ਚਾਹੀਦਾ ਕਿ ਤੁਹਾਡੀ ਰਜਿਸਟਰੀ ਦੇ ਵਿੱਚ ਤੁਸੀਂ ਇੰਨੇ ਰੁੱਖ ਤੁਹਾਨੂੰ ਮੈਂਡੇਟਰੀ ਹੈਗੇ ਆ, ਐਟਲੀਸਟ ਛਾਂ ਵਾਲੇ ਜਾਂ ਫਰੂਟ ਵਾਲੇ ਰੁੱਖ ਤੁਹਾਡੇ ਦੋ ਬਾਹਰ ਜ਼ਰੂਰ ਹੋਣੇ ਚਾਹੀਦੇ ਆ। ਸਰ, ਇਦਾਂ ਦਾ ਕੁਝ ਪਲਾਨ ਕਰ ਦਿਓ, ਵਾਹਿਗੁਰੂ ਇੰਨੀ ਮਿਹਰ ਕਰੇਗਾ ਨਾ, ਅੰਮ੍ਰਿਤਸਰ ਫੇਰ ਗ੍ਰੀਨ ਹੋ ਜਾਏਗਾ ਸਰ।
ਜ਼ਰੂਰ ਇਹਨਾਂ ਨਾਲ ਪੂਰੀ ਮੰਥਲੀ ਮੀਟਿੰਗ ਕਰਾਂਗੇ।
ਗੱਲਬਾਤ ਗੱਲ ਸਰ, ਇੱਕ ਮਿੰਟ, ਛੋਟੀ ਜਿਹੀ
ਮੈਂ ਰਿਕੁਐਸਟ ਕਰ ਰਿਹਾ ਕਿ ਇਹ ਸਾਡੇ ਕੋਲ ਦਿੱਲੀ ਤੋਂ ਟੀਮ ਹੈ, ਪਹਿਲਾਂ ਉਹਨਾਂ ਦੇ ਪਲਾਂਟਸ ਦਾ, ਟਰੀਜ਼ ਦਾ।
ਹਾਂਜੀ ਹਾਂਜੀ ਹਾਂਜੀ।
ਛੋਟੀ ਜਿਹੀ ਸਰ ਨਾਲ ਗੱਲਬਾਤ ਕਰ ਲਈ। ਅੱਛਾ ਸਰ, ਅੱਜ ਜਿਹੜਾ ਵਾ, ਅ, ਸਭ ਤੋਂ ਪਹਿਲਾਂ ਨਾਮ ਦੱਸ ਦਿਓ, ਸੁਸਾਇਟੀ ਦਾ ਦੱਸ ਦਿਓ, ਬੜਾ ਨੇਕ ਉਪਰਾਲਾ ਕਰ ਰਹੇ।
ਮਿਸ਼ਨ ਆਗਾਜ਼ ਅੰਮ੍ਰਿਤਸਰ, ਦੀਪਕ ਬੱਬਰ ਜੀ, ਹਰਸਿਮਰਨ ਸਿੰਘ, ਉਹਨਾਂ ਦਾ ਸਾਰਾ ਪਰਿਵਾਰ, ਅਸ਼ੋਕ ਤਲਵਾਰ ਸਰ ਜਿਹੜੇ ਸਾਡੇ ਹੈੱਡ ਨੇ ਇਹਦੇ ਵਿੱਚ, ਕਿਉਂਕਿ ਅੰਮ੍ਰਿਤਸਰ ਨੂੰ ਸਵਾਰਨ ਦਾ ਕੰਮ ਡਿਊਟੀ ਉਹਨਾਂ ਦੀ ਹੈ, ਅਸੀਂ ਉਹਨਾਂ ਦੀਆਂ ਬਾਹਾਂ ਵਾਂ, ਠੀਕ ਹੈ, ਸਰੀਰ ਆ ਉਹਨਾਂ ਦਾ, ਮਤਲਬ ਧੜਕਣ ਤੇ ਸਾਡੀ ਉਹੀ ਨੇ। ਅਸੀਂ ਸਾਰੇ ਇਕੱਠੇ ਹੋਏ ਆ ਔਰ ਸਾਰੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ, ਸਾਡੇ ਸੀਨੀਅਰ ਲਾਇਰ।
ਕਿੱਥੇ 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 ਕ- ਕਮੀ ਕਮੀ ਕਿੱਥੇ ਰਹਿ ਗਈ ਆ ਵੀ?
ਕਮੀ ਦੇਖੋ, ਜਦੋਂ ਡਿਵੈਲਪਮੈਂਟ ਕੀਤੀ ਹੈ, that has been done at the cost of environment। ਮੈਂ ਸਿੱਧੀ ਜੀ ਗੱਲ ਕਰਾਂ, ਸਰ ਨੂੰ ਵੀ ਪਤਾ, ਕਿਉਂਕਿ ਸਰ ਨੂੰ ਦੋ ਸਾਲ ਹੋਏ ਆ। ਇਹ ਤੇ ਇੰਪਰੂਵਮੈਂਟ ਟਰਸਟ ਤੋਂ ਚੱਲ ਰਹੀ ਸੱਤਰ ਸਾਲਾਂ ਤੋਂ, ਸੋ ਉਹ ਚੀਜ਼ ਨੂੰ ਥੋੜਾ ਠੀਕ ਕਰਦਿਆਂ ਦੇ it will take time, ਔਰ ਸਰ ਨੇ ਬੜਾ ਵਧੀਆ ਪ੍ਰੋਮਿਸ ਕੀਤਾ ਹੈ ਕਿ ਐਸੇ ਮਾਰਕੀਟ ਦੇ ਵਿੱਚ ਤੁਹਾਨੂੰ ਜਲਦੀ ਤੋਂ ਜਲਦੀ ਪਿੱਪਲ ਦੇ ਸਾਰੇ ਰੁੱਖ ਵਿਖਣਗੇ ਔਰ ਇਹਨੂੰ ਪਲਾਨ ਕਰਕੇ ਇਹਦੇ 'ਚ ਪਲਾਂਟੇਸ਼ਨ ਕੀਤੀ ਜਾਏਗੀ। ਮੈਂ ਸਰ ਲਈ ਬਹੁਤ ਤਾੜੀਆਂ ਮਾਰਦਾ ਕਿ ਸਰ ਨੇ ਸਾਨੂੰ ਇਹ ਕੰਮ ਕੀਤਾ।
ਚਲੋ, ਬਹੁਤ ਰੁੱਖਾਂ ਦੀ ਗੱਲ ਚੱਲ ਰਹੀ।
ਰੁੱਖ ਤਾਂ ਲੱਗ ਜਾਂਦੇ ਨੇ ਆਪਣਾ, ਉਹਦੀ ਸਾਂਭ ਸੰਭਾਲ ਵੀ ਬੜੀ ਜ਼ਰੂਰੀ ਹੈ, ਪਾਣੀ ਦਾ ਦੇਖਣਾ ਵਾ, ਹੋਰ ਸਾਂਭ ਸੰਭਾਲ ਉਹ ਕਿੱਦਾਂ ਦਾ?
ਤਾਂ ਹੀ ਅਸੀਂ ਨਾ ਅਸੀਂ ਜਿੱਥੇ ਪਲਾਂਟੇਸ਼ਨ ਸਰ ਦੇ ਏਰੀਆ ਦੇ ਅੰਡਰ ਕੀਤੀ ਨਾ ਇੰਪਰੂਵਮੈਂਟ ਟਰਸਟ, ਮੈਨੂੰ ਯਾਦ ਹੈ ਕਿ ਸਰ ਨੂੰ ਮੈਂ ਜਦੋਂ ਕਿਹਾ, ਟੈਂਕਰ ਭੇਜਿਆ, ਮਾਲੀ ਭੇਜਿਆ ਉਹਨਾਂ ਨੇ, ਔਰ ਇਹੀ ਪ੍ਰੋਮਿਸ ਉਹਨਾਂ ਨੇ ਹੁਣ ਵੀ ਇੱਥੇ ਕਰਨਗੇ। ਇਹਨਾਂ ਕੋਈ ਕਮੀ ਨਹੀਂ ਹੈਗੀ ਤੇ ਜਿਹੜੀ ਐਡਮਿਨਿਸਟ੍ਰੇਟਿਵ ਬਿੱਲ ਹੈਗੀ ਹੈ, ਉਹ ਉਹਨਾਂ 'ਚ ਆਲਰੇਡੀ ਹੈਗੀ ਹੈ ਤੇ ਅਸੀਂ ਉਹਨਾਂ ਦੇ ਨਾਲ ਆ। ਇਹ ਹੋਏਗਾ ਸਭ ਕੁਝ ਵਧੀਆ।
ਬਿਲਕੁਲ ਜੀ।
ਅੱਜ ਸ਼ੁਰੂ ਕੀਤਾ ਔਰ ਹੋਏਗਾ।
ਮੈਂ ਕੈਂਟ ਰੋਡ ਕੈਂਟ ਰੋਡ ਦੇ ਉੱਤੇ ਮੈਂ ਅਠਾਰਾਂ ਸੌ ਪੇੜ ਲਗਾਇਆ ਸੀ।
ਜੀ ਸਾਰੇ ਇੱਕ
ਉਹ ਸਾਰਾ ਅਠਾਰਾਂ ਸੌ ਦਾ ਅਠਾਰਾਂ ਸੌ ਦਾ ਪੇੜ ਅੱਜ ਚੱਲ ਰਿਹਾ ਹੈ District court ਦੀ ਬੈਕ ਸਾਈਡ ਦੇ ਉੱਤੇ, ਔਰ ਉਹਨੂੰ
Very good, very good.
ਆਓ ਜੀ ਆਪਾਂ।
Students ਨੂੰ, ਬੱਚਿਆਂ ਨੂੰ।
ਵੇਖੋ ਟੇਕ ਕੇਅਰ ਕਰਦਾ।